ਔਰ ਜਿਹੜੀ ਅੱਜ ਜਿਹੜੀ ਵੱਡੀ ਖੁਸ਼ਖਬਰੀ ਆਪਾਂ ਸ਼ਹਿਰ ਵਾਸੀਆਂ ਨੂੰ ਦੇਣੇ ਚਾਹੁੰਦੇ ਸੀਗੇ ਕਿ ਅਹ, ਪੰਜਾਬ ਸਰਕਾਰ ਵੱਲੋਂ ਚਾਰ ਕਰੋੜ ਵੀਹ ਲੱਖ ਰੁਪਈਆ ਸਾਡੀ ਜਿਹੜੀ ਨਗਰ ਕੌਂਸਲ ਨੂੰ ਡਿਵੈਲਪਮੈਂਟ ਦੇ ਜਿਹੜੇ ਕੰਮਾਂ ਦੇ ਵਾਸਤੇ ਉਹ ਕੱਲ੍ਹ ਰਾਤ ਸਾਨੂੰ ਜਾਰੀ ਕੀਤਾ ਹੈ। ਬਹੁਤ ਧੰਨਵਾਦ ਕਿ ਤੁਸੀਂ ਸਾਡੇ ਪ੍ਰੈਸ ਵਾਲੇ, ਸਾਡੇ ਪਰਿਵਾਰਕ ਮੈਂਬਰ ਹੋ ਔਰ ਅੱਜ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਤੇ ਨਗਰ ਕੌਂਸਲ ਦਫ਼ਤਰ ਦਸੂਹਾ ਦੇ ਵਿੱਚ ਪਹੁੰਚੇ ਹੋ। ਮੇਰੇ ਨਾਲ ਸਾਡੇ ਨਗਰ ਕੌਂਸਲ ਦੇ ਬਹੁਤ ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਜੀ, ਮੀਤ ਪ੍ਰਧਾਨ ਅਮਨਪ੍ਰੀਤ ਸਿੰਘ ਸੋਨੂ ਖਾਲਸਾ ਜੀ ਔਰ ਸਾਡੇ ਕੌਂਸਲਰ ਸਾਹਿਬਾਨ ਚੰਦਰ ਸ਼ੇਖਰ ਬੰਟੀ ਜੀ, ਸੁਖਵਿੰਦਰ ਸਿੰਘ ਇੰਦੂ ਜੀ, ਸੰਤੋਖ ਤੋਖੀ ਜੀ ਜਿਹੜੇ ਇਸ ਵੇਲੇ ਸਾਡੇ ਮੌਜੂਦਾ ਕੌਂਸਲਰ ਨੇ, ਔਰ ਮੇਰੇ ਨਾਲ ਇੱਧਰ ਸਾਡੇ ਈਓ ਸਾਹਿਬ ਔਰ ਸਾਡੀ ਨਗਰ ਕੌਂਸਲ ਦੀ ਦਫ਼ਤਰ ਦੀ ਸਾਰੀ ਟੀਮ ਔਰ ਸਾਡੀ ਆਮ ਆਦਮੀ ਪਾਰਟੀ ਦੀ ਸ਼ਹਿਰ ਦੀ ਜਿਹੜੀ ਸਾਰੀ ਟੀਮ ਆ ਉਹ ਇੱਥੇ ਹਾਜ਼ਰ ਹੈ। ਬੜੇ ਲੰਬੇ ਸਮੇਂ ਤੋਂ ਸ਼ਹਿਰ ਵਾਸੀਆਂ ਦੀਆਂ ਕੁਝ ਮੰਗਾਂ ਸਨ, ਕੁਝ ਜ਼ਰੂਰਤਾਂ ਸਨ, ਉਹ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਅੱਗੇ ਰੱਖੀਆਂ ਸੀਗੀਆਂ ਕਿ ਸ਼ਹਿਰ ਦੇ ਵਿੱਚ ਆਹ ਜਿਹੜੇ ਕੰਮ ਨੇ ਉਹ ਹੋਣ ਵਾਲੇ ਆ, ਜ਼ਰੂਰੀ ਕੰਮ ਸੀਗੇ ਕਈ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਖਾਸ ਕਰਕੇ ਧੰਨਵਾਦ ਕਰਦਾ ਸਾਡੇ local body minister doctor Ravjot Singh ji ਦਾ, ਜਿਨ੍ਹਾਂ ਨੇ ਸਾਡੀ ਜਿਹੜੀ ਮੰਗ ਨੂੰ ਮੰਨਦਿਆਂ ਹੋਇਆਂ ਬੜੇ ਲੰਬੇ ਸਮੇਂ ਬਾਅਦ ਨਗਰ ਕੌਂਸਲ ਨੂੰ ਜਿਹੜੇ ਫੰਡ ਆ ਉਹ ਮੁਹੱਈਆ ਕਰਵਾਏ ਗਏ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹੁਣ ਤੱਕ ਅੱਜ ਦੇ ਦਿਨ ਤੱਕ ਡਿਵੈਲਪਮੈਂਟ ਦੇ ਜਿਹੜੇ ਕੰਮ ਆ ਲਗਾਤਾਰ ਅਸੀਂ ਕਰ ਰਹੇ ਹਾਂ ਸਾਰੇ ਜਣੇ ਰਲ ਮਿਲ ਕੇ। ਔਰ ਬੜੀ ਵਧੀਆ ਸਾਡੀ ਜਿਹੜੀ ਨਗਰ ਕੌਂਸਲ ਆ ਪੂਰੇ ਪੰਜਾਬ ਦੇ ਵਿੱਚੋਂ, ਜਿਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਲੜਾਈ ਨਹੀਂ, ਕਿਸੇ ਤਰ੍ਹਾਂ ਦਾ ਕੋਈ ਮਨਮੁਟਾਵ ਨਹੀਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਾਰਿਆਂ ਨੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕੀਤਾ। ਔਰ ਹੁਣ ਤੱਕ ਤਕਰੀਬਨ ਨੌਂ ਕਰੋੜ ਦੇ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ, ਉਹ ਅਸੀਂ ਸਾਢੇ ਤਿੰਨ ਸਾਲ ਦੇ ਵਿੱਚ ਵਿੱਚ ਜਿਹੜੇ ਕਰਵਾ ਕੇ ਲੋਕਾਂ ਦੇ ਦਿਖਾਏ ਨੇ ਲੋਕਾਂ ਨੂੰ। ਔਰ ਜਿਹੜੀ ਅੱਜ ਜਿਹੜੀ ਵੱਡੀ ਖੁਸ਼ਖਬਰੀ ਆਪਾਂ ਸ਼ਹਿਰ ਵਾਸੀਆਂ ਨੂੰ ਦੇਣੇ ਚਾਹੁੰਦੇ ਸੀਗੇ ਕਿ ਪੰਜਾਬ ਸਰਕਾਰ ਵੱਲੋਂ ਚਾਰ ਕਰੋੜ ਵੀਹ ਲੱਖ ਰੁਪਈਆ ਸਾਡੀ ਜਿਹੜੀ ਨਗਰ ਕੌਂਸਲ ਨੂੰ ਡਿਵੈਲਪਮੈਂਟ ਦੇ ਜਿਹੜੇ ਕੰਮਾਂ ਦੇ ਵਾਸਤੇ ਉਹ ਕੱਲ੍ਹ ਰਾਤ ਸਾਨੂੰ ਜਾਰੀ ਕੀਤਾ ਹੈ। ਔਰ ਮੈਂ ਮਾਨਯੋਗ local body minister doctor Ravjot Singh ji ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਸਾਡੇ ਜ਼ਿਲ੍ਹੇ ਦੇ ਮੰਤਰੀ ਆ, ਸਾਡੇ ਜ਼ਿਲ੍ਹੇ ਦੇ MLA ਆ, ਔਰ ਉਹਨਾਂ ਨੇ ਸਾਡਾ ਵਿਸ਼ੇਸ਼ ਤੌਰ ਤੇ ਜਿਹੜਾ ਧਿਆਨ ਆ ਉਹ ਰੱਖਿਆ। ਔਰ ਇਸ ਚਾਰ ਕਰੋੜ ਵੀਹ ਲੱਖ ਦੇ ਵਿੱਚ ਬਹੁਤ ਜ਼ਰੂਰੀ ਕੰਮ ਜਿਹੜੇ ਸਾਡੇ ਸ਼ਹਿਰ ਦੇ ਜਿਹੜੇ ਹੋਣ ਵਾਲੇ ਨੇ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਜਿਵੇਂ ਮੇਨ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ ਕੋਈ ਵੀ ਜਿਹੜੀਆਂ ਲਾਈਟਸ ਜਿਹੜੀਆਂ ਨੇ ਉਹ ਨਹੀਂ ਲੱਗੀਆਂ, ਔਰ ਹਰ ਰੋਜ਼ਾਨਾ ਜਿਹੜੀਆਂ ਨੇ ਇਹ ਲਾਈਟਾਂ ਨਾ ਹੋਣ ਕਰਕੇ, ਟ੍ਰੈਫਿਕ ਲਾਈਟਾਂ ਲੱਗੀਆਂ ਨੇ, ਦੂਜੀਆਂ ਜਿਹੜੀਆਂ ਲਾਈਟਾਂ ਉਹ ਸਟਰੀਟ ਲਾਈਟਾਂ ਉਹ ਨਹੀਂ ਲੱਗੀਆਂ ਹੋਈਆਂ। ਉਹਦੇ ਵਾਸਤੇ ਤਕਰੀਬਨ ਤੇਤੀ ਲੱਖ ਰੁਪਈਆ ਸਾਨੂੰ ਲਾਈਟਾਂ ਦੇ ਵਾਸਤੇ ਜਿਹੜਾ ਜਾਰੀ ਕੀਤਾ ਗਿਆ ਹੈ। ਉਸ ਤੋਂ ਬਾਅਦ ਇੱਕ ਡਰਾਈਵਿੰਗ ਸਕੂਲ ਹੈ ਸਾਡਾ ਕਹਿਰਵਾਲੀ ਦੇ ਵਿੱਚੋਂ ਲੰਘ ਕੇ ਜਾਂਦਾ, ਗੁਰਦੁਆਰਾ ਸਾਹਿਬ ਵੀ ਉਸ ਰੋਡ ਦੇ ਉੱਤੇ ਆ। ਉਹ ਰੋਡ ਦੇ ਹਾਲਾਤ ਬਹੁਤ ਲੰਬੇ ਸਮੇਂ ਤੋਂ ਮਾੜੇ ਆ। ਪੀਡਬਲਯੂਡੀ ਦੀ ਰੋਡ ਸੀ ਜੀ, ਪਰ ਉਹਨਾਂ ਵੱਲੋਂ ਨਹੀਂ ਬਣਾਈ। ਅਸੀਂ ਨਗਰ ਕੌਂਸਲ ਵੱਲੋਂ ਉਹ ਜਿਹੜੀ ਸੜਕ ਆ, ਤਕਰੀਬਨ ਤੇਈ ਲੱਖ ਰੁਪਈਆ ਉਸ ਸੜਕ ਦੇ ਉੱਤੇ ਜਿਹੜਾ ਅਸੀਂ ਲਗਾ ਰਹੇ ਹਾਂ। ਉਸ ਤੋਂ ਬਾਅਦ ਬਲੱਗਣ ਚੌਂਕ ਤੋਂ ਲੈ ਕੇ ਸਿਵਲ ਹਸਪਤਾਲ ਤੱਕ, ਜਿਵੇਂ ਅਸੀਂ ਅਗਲੇ ਉਸ ਤੋਂ ਅਗਲੇ ਜਿਹੜੀ ਸ਼ਿਫਟ ਦੇ ਵਿੱਚ ਟਾਇਲ ਲਗਾਈ ਹੋਈ ਹੈ, ਇੰਟਰਲੌਕ ਟਾਇਲ, ਉਹਨਾਂ ਦੀ ਬਿਊਟੀਫਿਕੇਸ਼ਨ ਕੀਤੀ ਹੋਈ ਹੈ, ਬਿਲਕੁਲ ਸੇਮ ਉਸੇ ਤਰ੍ਹਾਂ ਦੇ ਉੱਤੇ ਤਕਰੀਬਨ ਚੌਵੀ ਲੱਖ ਦੀ ਲਾਗਤ ਨਾਲ ਦੋਨੋਂ ਸਾਈਡ ਦੇ ਉੱਤੇ ਇੰਟਰਲੌਕ ਟਾਇਲ ਹੈ ਜਿਹੜੀ ਲਗਾ ਕੇ ਸ਼ਹਿਰ ਨੂੰ ਜਿਹੜਾ ਸੋਹਣਾ ਬਣਾਉਣ ਦਾ ਜਿਹੜਾ ਕੋਸ਼ਿਸ਼ ਆ ਉਹ ਕੀਤੀ ਜਾਊਗੀ। ਇੱਕ ਜਿਹੜਾ ਆਪਾਂ ਪਿਛਲੇ ਦਸ ਪੰਦਰਾਂ ਦਿਨ ਪਹਿਲਾਂ ਇੱਕ ਗੇਟ ਦਾ ਜਿਹੜਾ ਉਦਘਾਟਨ ਕੀਤਾ ਸੀ, ਸਾਡੇ ਇਸੇ ਸ਼ਹਿਰ ਦੇ ਸ਼ਹੀਦ ਸੀਗੇ ਸ਼੍ਰੀ ਹਰਦੇਵਪਾਲ ਜੀ ਨਈਅਰ ਜੀ, ਉਹਨਾਂ ਦਾ ਗੇਟ ਜਿਹੜਾ ਬਣਾਇਆ ਗਿਆ ਸੀ, ਉਹ ਜਿਹੜੀ ਸੜਕ ਹੈ ਉਸ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਤੱਕ ਜਿਹੜੀ ਆਉਂਦੀ ਹੈ, ਤਕਰੀਬਨ ਬਹੁਤ ਮਾੜੇ ਹਾਲਾਤ ਆ। ਬੜੇ ਲੰਬੇ ਸਮੇਂ ਪਹਿਲਾਂ ਜਦੋਂ ਮੈਂ ਕੌਂਸਲਰ ਸੀਗਾ, ਉਦੋਂ ਅਸੀਂ ਉਹ ਸੜਕ ਜਿਹੜੀ ਬਣਾਈ ਸੀ। ਉਸ ਸੜਕ ਦੇ ਵਾਸਤੇ ਤਕਰੀਬਨ ਪੰਤਾਲੀ ਆਉਂਦੀ, ਉਹ ਸੜਕ ਜਿਹੜੀ ਉਸ ਪੰਤਾਲੀ ਲੱਖ ਨਾਲ ਬਣਾਈ ਜਾਊਗੀ। ਔਰ ਵਾਰਡ ਨੰਬਰ ਚੌਦਾਂ ਜਿਹੜਾ ਮਰਾਸਗੜ੍ਹ ਸਾਡਾ ਮੇਨ ਪਿੰਡਾਂ ਦੇ ਲੋਕਾਂ ਦਾ ਹੀ ਰਾਹ ਰਾਹ ਉਹੀ ਹੈ, ਔਰ ਸ਼ਹਿਰ ਦੇ ਲੋਕ ਜਿਹੜੇ ਉੱਥੋਂ ਲੰਘਦੇ ਆ, ਮੁਹੱਲੇ ਦੇ ਲੋਕ ਵੀ ਲੰਘਦੇ ਆ। ਸੀਵਰੇਜ ਪਾਉਣ ਕਰਕੇ ਉਹ ਸੜਕ ਹੈ ਜਿਹੜੀ ਉਹ ਬਿਲਕੁਲ ਟੁੱਟੀ ਟੁੱਟੀ ਸੀ। ਵਾਟਰ ਸਪਲਾਈ ਵੀ ਪਾਈ ਹੈ, ਸੀਵਰੇਜ ਦਾ ਕੰਮ ਵੀ ਉੱਥੇ ਹੋਇਆ ਸੀਗਾ। ਔਰ ਸਾਡੇ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਦੇ ਨਾਮ ਤੇ ਜਿਹੜਾ ਪਾਰਕ ਬਣਿਆ, ਉਸ ਪਾਰਕ ਤੋਂ ਲੈ ਕੇ ਤੇ ਮੇਨ ਸ਼ਮਸ਼ਾਨ ਘਾਟ ਵਿੱਚੋਂ ਥੋੜੀ ਸੜਕ ਬਣੀ ਹੋਈ ਹੈ ਜਿਹੜੀ ਆਪਾਂ ਹੀ ਬਣਾਈ ਹੈ, ਔਰ ਉਹ ਜਿਹੜੀ ਜਿਹੜੀ ਸੜਕ ਰਹਿੰਦੀ ਹੈ ਤਕਰੀਬਨ ਅਠਾਰਾਂ ਲੱਖ ਇਕਾਨਵੇਂ ਹਜ਼ਾਰ ਇੱਕ, ਉੱਨੀ ਲੱਖ ਚਾਲੀ ਹਜ਼ਾਰ ਇੱਕ, ਤਕਰੀਬਨ ਚਾਲੀ ਲੱਖ ਰੁਪਈਆ ਉਹ ਸੜਕ ਦੇ ਉੱਤੇ ਜਿਹੜਾ ਉਹ ਲਗਾਇਆ ਜਾਣਾ, ਉਹਦੇ ਵੀ ਜਿਹੜੇ ਕੰਮ ਆ ਉਹ ਕੰਪਲੀਟ ਹੋਣਗੇ। ਇਸ ਤੋਂ ਇਲਾਵਾ ਸਾਡੇ ਨਗਰ ਕੌਂਸਲ ਦਾ ਦਫ਼ਤਰ ਤੁਸੀਂ ਸਾਰੇ ਜਾਣੇ ਵੇਖਦੇ ਹੋ, ਬੜੀ ਮਾੜੀ ਹਾਲਾਤ ਹੈ ਬਿਲਡਿੰਗ ਦੀ। ਥੱਲੇ ਉਹਦਾ ਆਪਾਂ ਦਫ਼ਤਰ ਦਾ ਕੰਮ ਜਿਹੜਾ ਡਿਵੈਲਪਮੈਂਟ ਦਾ ਚੱਲ ਰਿਹਾ, ਉਹ ਦਫ਼ਤਰ ਦਾ ਕੰਮ ਪੈਸਿਆਂ ਕਰਕੇ ਅਧੂਰਾ ਪਿਆ ਹੋਇਆ ਸੀ, ਤਕਰੀਬਨ ਸਾਲ ਹੀ ਹੋ ਗਿਆ ਕੰਮ ਬੰਦ ਸੀਗਾ। ਔਰ ਅਸੀਂ ਬੇਨਤੀ ਕੀਤੀ ਸੀ ਵੀ ਉਹ ਜਿਹੜਾ ਕੰਮ ਆ ਪੂਰਾ ਹੋਣਾ ਚਾਹੀਦਾ। ਉਸ ਦਫ਼ਤਰ ਦੇ ਵਾਸਤੇ ਤਕਰੀਬਨ ਡੇਢ ਕਰੋੜ ਰੁਪਈਆ ਉਹ ਸਾਡੀ ਸਰਕਾਰ ਨੇ ਜਿਹੜਾ ਉਹ ਜਾਰੀ ਕੀਤਾ ਹੈ। ਉਹ ਵੀ ਦਫ਼ਤਰ ਦਾ ਕੰਮ ਇਹਨਾਂ ਪੈਸਿਆਂ ਦੇ ਕਰਕੇ ਨਵਾਂ ਦਫ਼ਤਰ ਜਿਹੜਾ ਸ਼ਹਿਰ ਵਾਸੀਆਂ ਨੂੰ ਦਿੱਤਾ ਜਾਊਗਾ। ਇਸ ਤੋਂ ਬਾਅਦ ਕ੍ਰਿਸ਼ਨਾ ਕਲੋਨੀ ਨੂੰ ਜਿਹੜਾ ਰਸਤਾ ਜਾਂਦਾ, ਮੇਨ ਸ਼ਹਿਰ ਦੀ ਕਲੋਨੀ ਆ, ਉਹਦੇ ਹਾਲਾਤ ਬਹੁਤ ਮਾੜੇ ਆ। ਨਵਾਂ ਨਾਲਾ ਬਣ ਕੇ ਜਿਹੜਾ ਤਿਆਰ ਹੋ ਗਿਆ, ਉਹ ਜਿਹੜੀ ਮੇਨ ਹੁਸ਼ਿਆਰਪੁਰ ਰੋਡ ਤੋਂ ਲੈ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਜਾਂ ਭੱਠੇ ਤੱਕ ਜਿਹੜੀ ਰੋਡ ਆ, ਤਕਰੀਬਨ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਉਹ ਸੜਕ ਆ ਉਹ ਬਣਾਈ ਜਾਊਗੀ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਵਾਰਡ ਦੇ ਵਿੱਚ ਛੇ ਨੰਬਰ ਵਾਰਡ ਆ, ਅੱਠ ਨੰਬਰ ਵਾਰਡ ਆ, ਗਿਆਰਾਂ ਨੰਬਰ ਵਾਰਡ ਆ, ਸਾਡੇ ਇੱਕ ਲੰਗਰਪੁਰ ਦੇ ਵਿੱਚ ਖੇਡ ਪਾਰਕ ਜਿਹੜਾ ਛੱਪੜ ਦੇ ਕੰਢੇ ਦੇ ਉੱਤੇ, ਤਕਰੀਬਨ ਬਾਰਾਂ ਲੱਖ ਰੁਪਈਆ, ਗਿਆਰਾਂ ਲੱਖ ਰੁਪਈਆ ਉਸ ਖੇਡ ਪਾਰਕ ਦੇ ਉੱਤੇ ਜਿਹੜਾ ਅਸੀਂ ਲਗਾ ਰਹੇ ਹਾਂ। ਬਹੁਤ ਸੋਹਣਾ ਖੇਡ ਪਾਰਕ ਅਸੀਂ ਬਣਾ ਕੇ ਲੰਗਰਪੁਰ ਵਾਸੀਆਂ ਨੂੰ ਦੇਵਾਂਗੇ। ਉਸ ਤੋਂ ਇਲਾਵਾ ਹੋਰ ਬਹੁਤ ਛੋਟੇ ਛੋਟੇ ਕੰਮ ਨੇ ਕਿ ਸੜਕਾਂ ਜਿਹੜੀਆਂ ਛੋਟੀਆਂ ਨੇ, ਕੋਈ ਚਾਰ ਲੱਖ ਦੀ ਆ, ਕੋਈ ਪੰਜ ਲੱਖ ਦੀ ਆ, ਉਹ ਸੜਕਾਂ ਵੀ ਆਪਾਂ ਬਣਾ ਕੇ ਇਸੇ ਫੰਡਾਂ ਦੇ ਵਿੱਚ ਦੇਵਾਂਗੇ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਲੰਬਾ ਸਮਾਂ ਪੁਰਾਣਾ ਸੀਵਰੇਜ ਪਿਆ ਹੋ ਗਿਆ, ਕਾਇਮ ਹੋ ਗਿਆ। ਹਰ ਰੋਜ਼ ਕਿਤੇ ਨਾ ਕਿਤੇ ਸੀਵਰੇਜ ਦੀ ਜਿਹੜੀ ਮੁਸ਼ਕਲ ਆ ਉਹ ਸਾਡੇ ਲੋਕਾਂ ਨੂੰ ਆ ਰਹੀ ਹੈ। ਉਹਦੇ ਵਾਸਤੇ ਜਿੱਥੇ ਅਸੀਂ ਦੋ ਮਿਨੀ ਜੈਟਿੰਗ ਮਸ਼ੀਨਾਂ, ਦੋ ਆਟੋ ਸਾਡੇ ਕੋਲ ਆ ਚੁੱਕੇ ਆ, ਦੋ ਮੱਡ ਪੰਪ ਆ ਚੁੱਕੇ ਆ, ਦੋ ਆਟੋ ਜਿਹੜੇ ਡੀਸਿਲਟਿੰਗ ਕਰਨ ਵਾਸਤੇ ਉਹ ਸਾਡੇ ਕੋਲ ਆ ਚੁੱਕੇ ਆ, ਔਰ ਇੱਕ ਕੈਮਰਾ ਜਿਹੜਾ ਸੀਵਰੇਜ ਦੇ ਅੰਦਰ ਅਸੀਂ ਬਿਲਕੁਲ ਪਾ ਕੇ ਪਤਾ ਲੱਗ ਜੂਗਾ ਕਿ ਕਿੱਥੇ ਬਲੌਕੇਜ ਹੈ, ਉਹ ਸਾਡੇ ਕੋਲ ਅਵੇਲੇਬਲ ਸਰਕਾਰ ਵੱਲੋਂ ਕੀਤੇ ਗਏ ਆ। ਅਸੀਂ ਉਹ ਵੀ ਧੰਨਵਾਦ ਕਰਦੇ ਹਾਂ। ਔਰ ਇੱਕ ਬਹੁਤ ਵੱਡੀ ਜਿਹੜੀ ਸਾਡੀ ਮੰਗ ਜਿਹੜੀ ਹੈ ਉਹ ਪੂਰੀ ਹੋਣ ਜਾ ਰਹੀ ਹੈ, ਜੈਟਿੰਗ ਮਸ਼ੀਨ ਜਿਹੜੀ ਸੀਵਰੇਜ ਸਾਫ਼ ਕਰਨ ਵਾਸਤੇ ਤੇ ਲੰਬੇ ਸਮੇਂ ਦੀ ਮੰਗ ਸੀ। ਜਿੱਦਾਂ ਹੁਣ ਵੀ ਸਾਡੇ ਪ੍ਰੋਬਲਮ ਚੱਲ ਰਹੀ ਹੈ, ਅਸੀਂ ਹੁਸ਼ਿਆਰਪੁਰ ਤੋਂ ਮੰਗਵਾ ਰਹੇ, ਸਾਨੂੰ ਇੱਕ ਹਫ਼ਤਾ ਹੋ ਗਿਆ ਮੰਗਦਿਆਂ ਨੂੰ, ਔਰ ਅੱਜ ਉਹ ਮਸ਼ੀਨ ਸਾਨੂੰ ਮਿਲਣੀ ਹੈ। ਔਰ ਜਦੋਂ ਸਾਡੇ ਕੋਲ ਆਪਣਾ ਸਾਧਨ ਹੋਊਗਾ, ਸਾਨੂੰ ਉਹ ਜਿਹੜੀ ਸੀਵਰੇਜ ਦੀ ਮੁਸ਼ਕਲ ਆਉਂਦੀ ਹੈ ਸਾਫ਼ ਕਰਨ ਦੇ ਵਿੱਚ, ਉਹਦਾ ਵੀ ਹੱਲ ਹੋ ਜਾਊਗਾ। ਪੰਜਾਹ ਲੱਖ ਰੁਪਈਆ ਜਿਹੜਾ ਉਹ ਮਸ਼ੀਨ ਦੇ ਵਾਸਤੇ ਵੀ ਸਾਨੂੰ ਵੱਖਰਾ ਤੌਰ ਤੇ ਆ ਗਿਆ, ਉਹਦੇ ਟੈਂਡਰ ਲੱਗ ਗਏ ਔਰ ਟੈਂਡਰ ਖੁੱਲ ਵੀ ਗਏ, ਔਰ ਉਹ ਜਿਹੜੀ ਜੈਟਿੰਗ ਮਸ਼ੀਨ ਹੈ ਸਾਨੂੰ ਬਹੁਤ ਜਲਦੀ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਆ ਜਾਊਗੀ। ਔਰ ਇੱਕ ਬਹੁਤ ਵੱਡੀ ਮੰਗ ਜਿਹੜੀ ਧਰਮਪੁਰ ਵਾਸੀਆਂ ਦੀ ਸੀ, ਸਾਡੇ ਕੌਂਸਲਰ ਸਾਹਿਬ ਸੁਖਵਿੰਦਰ ਇੰਦੂ ਜੀ ਦੂਜੀ ਵਾਰੀ ਕੌਂਸਲਰ ਬਣੇ ਨੇ, ਇਹਨਾਂ ਨੇ ਬੜੀ ਮਿਹਨਤ ਕੀਤੀ ਉਸ ਵਾਰਡ ਦੇ ਵਾਸਤੇ। ਜੀਟੀ ਰੋਡ ਤੋਂ ਲੈ ਕੇ ਕਨਵੈਂਟ ਸਕੂਲ ਤੱਕ ਜਿਹੜੀ ਲਿੰਕ ਰੋਡ ਹੈ ਉਹ ਬਣ ਗਈ ਸੀਗੀ, ਔਰ ਅਗਲੀ ਜਿਹੜੀ ਸਾਡੇ ਪਿੰਡ ਤੱਕ ਜਾਂਦੀ ਹੈ ਉਹ ਸੜਕ ਜਿਹੜੀ ਅਧੂਰੀ ਸੀਗੀ, ਉਹਦੇ ਵਾਸਤੇ ਵੀ ਪੱਚੀ ਲੱਖ ਰੁਪਈਆ ਜਿਹੜਾ ਪਾਸ ਹੋ ਗਿਆ, ਉਹਦੇ ਵੀ ਟੈਂਡਰ ਲੱਗ ਚੁੱਕੇ ਆ, ਔਰ ਇਸੇ ਮਹੀਨੇ ਦੇ ਵਿੱਚ ਵਿੱਚ ਉਹ ਸੜਕ ਦਾ ਕੰਮ ਵੀ ਜਿਹੜਾ ਉਹ ਕੰਪਲੀਟ ਜਿਹੜਾ ਹੋ ਜਾਊਗਾ। ਇਸ ਤੋਂ ਬਾਅਦ ਦੋ ਨਵੇਂ ਬੋਰ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਦੇ ਆ ਜਿਹੜੇ ਉਹ ਕੰਪਲੀਟ ਹੋ ਗਿਆ, ਉਦਘਾਟਨ ਵੀ ਉਹਨਾਂ ਦਾ ਕਰ ਦਿੱਤਾ, ਲੋਕਾਂ ਨੂੰ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਮਿਲਣਾ ਸ਼ੁਰੂ ਹੋ ਗਿਆ। ਇੱਕ ਤਾਂ ਸਾਡੇ ਆਪਣੇ ਮੁਹੱਲੇ ਕੈਂਥਾਂ ਦੇ ਵਿੱਚ ਕਦੀ ਅੱਜ ਤੱਕ ਉੱਥੇ ਕਦੀ ਪੀਣ ਵਾਲੇ ਪਾਣੀ ਦਾ ਬੋਰ ਨਹੀਂ ਹੋਇਆ ਸੀ, ਉਹ ਸਾਡੀ ਸਰਕਾਰ ਨੇ ਜਿਹੜਾ ਬੋਰ ਕਰਵਾ ਕੇ ਲੋਕਾਂ ਨੂੰ ਪਾਣੀ ਦਿੱਤਾ। ਦੂਸਰਾ ਜਿਹੜਾ ਮਰਾਸਗੜ੍ਹ ਦੇ ਵਿੱਚ ਨਵਾਂ ਬੋਰ ਕਰਵਾ ਕੇ ਉਹਦੀ ਵੀ ਪਾਈਪਲਾਈਨ ਪਾਤੀ ਹੈ, ਉਹਦਾ ਵੀ ਜਿਹੜਾ ਕੰਮ ਹੈ ਉਹ ਵੀ ਸਟਾਰਟ ਹੋ ਗਿਆ। ਇੱਕ ਸਫਾਈ ਵਾਸਤੇ, ਕਿਉਂਕਿ ਸਾਡੇ ਸਫਾਈ ਸੇਵਕ ਬਹੁਤ ਮਿਹਨਤ ਕਰਦੇ ਆ, ਦਿਨ ਰਾਤ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੀ ਮਿਹਨਤ ਕਰਦੇ ਆ, ਪਰ ਕਈ ਵਾਰੀ ਜ਼ਿਆਦਾ ਡੰਪ ਹੋ ਜਾਂਦਾ, ਹੱਥਾਂ ਦੇ ਨਾਲ ਕੰਮ ਨਹੀਂ ਹੁੰਦਾ। ਇੱਕ ਉਹਨਾਂ ਦੀ ਬੜੀ ਵੱਡੀ ਮੰਗ ਆਪਾਂ ਪੂਰੀ ਕੀਤੀ ਹੈ, ਇੱਕ ਨਵੀਂ ਜੇਸੀਬੀ ਜਿਹੜੀ ਤਕਰੀਬਨ ਚੌਂਤੀ ਲੱਖ ਦੀ ਜਿਹੜੀ ਸ਼ਹਿਰ ਦੇ ਵਿੱਚ ਆ ਕੇ ਖੜੀ ਹੋਈ ਹੈ, ਹੁਣ ਉਹਦਾ ਵੀ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ ਨਾਲਾ ਸਫਾਈ ਕਰਾਉਣ ਵਾਸਤੇ ਜਾਂ ਸਫਾਈ ਕਰਾਉਣ ਵਾਸਤੇ, ਉਹਦੀ ਆਪਾਂ ਜਿਹੜੀ ਆ ਉਹ ਵਰਤੋਂ ਆਪਾਂ ਕਰਦੇ ਹਾਂ। ਇੱਕ ਬੜੀ ਵੱਡੀ ਹੋਰ ਸਾਡੀ ਪੰਜਾਬ ਸਰਕਾਰ ਨੇ ਜਿਹੜੀ ਸਾਡੀ ਮੰਗ ਪੂਰੀ ਕੀਤੀ ਹੈ ਕਿ ਕਈ ਮੁਹੱਲੇ ਇਹੋ ਜਿਹੇ ਸੀਗੇ ਜਿੱਥੇ ਵਾਟਰ ਸਪਲਾਈ ਦੀ ਪਾਈਪ ਨਹੀਂ ਪਈ, ਉਹ ਲੋਕ ਮਹੱਲੇ ਬਣਾ ਲਏ, ਗਲੀਆਂ ਬਣ ਗਈਆਂ, ਪਰ ਵਾਟਰ ਸਪਲਾਈ ਉਹਨਾਂ ਮਹੱਲਿਆਂ ਦੇ ਵਿੱਚ ਨਹੀਂ ਸੀਗੀ। ਔਰ ਛੇ ਕਰੋੜ ਰੁਪਇਆ ਉਹਦਾ ਵੀ ਜਿਹੜਾ ਪਾਸ ਹੋ ਕੇ ਟੈਂਡਰ ਵੀ ਲੱਗ ਗਿਆ ਔਰ ਕੰਮ ਵੀ ਜਿਹੜਾ ਜੈਨ ਕਲੋਨੀ ਤੋਂ ਸ਼ੁਰੂ ਹੋਇਆ ਸੀਗਾ, ਬਾਕੀ ਵੱਖ-ਵੱਖ ਕਲੋਨੀਆਂ ਦੇ ਵਿੱਚ ਜਿਹੜਾ ਸੀਵਰੇਜ ਵਾਟਰ ਸਪਲਾਈ ਦੀ ਪਾਈਪ ਪਾਉਣ ਦਾ ਜਿਹੜਾ ਕੰਮ ਆ ਉਹ ਸ਼ੁਰੂ ਕਰਕੇ ਚੱਲ ਰਿਹਾ ਕੰਮ ਸਾਰੇ। ਔਰ ਜਿੱਥੇ ਜਿੱਥੇ ਵੀ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਦੀ ਪਾਈਪ ਨਵੀਂ ਪੈਣ ਵਾਲੀ ਹੋਊਗੀ, ਛੇ ਕਰੋੜ ਦੀ ਲਾਗਤ ਦੇ ਨਾਲ ਉਹ ਕੰਮ ਵੀ ਜਿਹੜਾ ਆਪਾਂ ਪੂਰਾ ਕਰਾਂਗੇ। ਇਸ ਤੋਂ ਬਾਅਦ ਸਾਡੀ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਤੇ ਬੜੀਆਂ ਜਦੋਂ ਅਸੀਂ ਕੌਂਸਲਰ ਸੀਗੇ ਉਸ ਤੋਂ ਪਹਿਲਾਂ ਦੀਆਂ ਜਿਹੜੀਆਂ ਆਈਆਂ ਹੋਈਆਂ, ਔਰ ਪੰਜਾਬ ਸਰਕਾਰ ਵੱਲੋਂ ਸਾਡੇ ਕੋਲ ਡਿਮਾਂਡ ਕੀਤੀ ਗਈ ਸੀ, ਆਪਾਂ ਉਹਦੀ ਵੀ ਜਿਹੜੀ ਡਿਮਾਂਡ ਆ ਉਹ ਸਾਡੀ ਉਹਨਾਂ ਨੇ ਪੂਰੀ ਕਰ ਲਈ ਔਰ ਬਹੁਤ ਜਲਦੀ ਸਾਨੂੰ ਨਵੀਆਂ ਜਿਹੜੀਆਂ ਫਾਇਰ ਸਟੇਸ਼ਨ ਸਾਡਾ ਸਥਾਪਿਤ ਹੋ ਕੇ ਨਵੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਵੀਆਂ ਸਾਨੂੰ ਜਿਹੜੀਆਂ ਉਹ ਵੀ ਮਿਲਣ ਜਾ ਰਹੀਆਂ ਨੇ। ਸੋ ਇਹ ਜਿਹੜੇ ਮੈਂ ਮੋਟੇ-ਮੋਟੇ ਕੰਮ ਜਿਹੜੇ ਆ ਤੁਹਾਨੂੰ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਸ਼ਹਿਰ ਦੇ ਲੋਕਾਂ ਦੀ ਭਲਾਈ ਵਾਸਤੇ ਇੰਨੇ ਜਿਹੜੇ ਫੰਡ ਨੇ ਉਹ ਜਾਰੀ ਕੀਤੇ ਨੇ। ਹੋਰ ਬਹੁਤ ਨਿੱਕੇ ਨਿੱਕੇ ਕੰਮ ਨੇ ਜਿਹੜੇ ਮੈਂ ਮਤਲਬ ਤੁਹਾਨੂੰ ਦੱਸ ਵੀ ਸਕਦਾ, ਬਹੁਤ ਛੋਟੇ ਛੋਟੇ ਕੰਮ ਜਿਹੜੇ ਹੋਰ ਵੀ ਬੜੇ ਸ਼ਹਿਰ ਦੇ ਵਿੱਚ ਹੋ ਰਹੇ ਨੇ। ਔਰ ਸਾਡੀ ਸਾਰਿਆਂ ਦੀ ਨਗਰ ਕੌਂਸਲ ਦੀ ਸਾਰੀ ਟੀਮ ਦੀ ਸਾਡੀ ਕੋਸ਼ਿਸ਼ ਇਹੀ ਹੈ ਕਿ ਆਪਾਂ ਸ਼ਹਿਰ ਨੂੰ ਇੱਕ ਬਹੁਤ ਸੋਹਣਾ ਸ਼ਹਿਰ ਬਣਾ ਕੇ ਦੇਈਏ, ਬਹੁਤ ਸੋਹਣੀ ਜਿਹੜੀ ਇੱਕ ਜਿਹੜੀ ਲੁੱਕ ਆ ਸ਼ਹਿਰ ਨੂੰ ਦਈਏ ਔਰ ਅਸੀਂ ਸਾਰੇ ਜਣੇ ਰਲ ਮਿਲ ਕੇ ਬਹੁਤ ਜਿਹੜੀ ਮਿਹਨਤ ਕਰ ਰਹੇ ਹਾਂ। ਔਰ ਮੈਂ ਜਿੱਥੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਇਸ ਖੁਸ਼ੀ ਦੇ ਸਮੇਂ ਦੀ ਬਹੁਤ ਬਹੁਤ ਆਪਣੇ ਵੱਲੋਂ ਔਰ ਆਪਣੀ ਸਾਰੀ ਟੀਮ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਲੰਬੇ ਸਮੇਂ ਬਾਅਦ ਇੰਨੇ ਇਕੱਠੇ ਜਿਹੜੇ ਫੰਡ ਆ ਉਹ ਸ਼ਹਿਰ ਦੀ ਨਗਰ ਕੌਂਸਲ ਨੂੰ ਮਿਲੇ ਔਰ ਮੈਂ ਮਾਨਯੋਗ ਡਾਕਟਰ ਰਵਜੋਤ ਸਿੰਘ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪਣੇ ਵੱਲੋਂ ਔਰ ਆਪਣੀ ਆਮ ਆਦਮੀ ਪਾਰਟੀ ਵੱਲੋਂ ਔਰ ਸਾਰੀ ਨਗਰ ਕੌਂਸਲ ਦੀ ਸਾਡੀ ਹਾਊਸ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਉੱਤੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਕੋਲੋਂ ਤਿੰਨ ਕਰੋੜ ਰੁਪਈਆ ਉਹਨਾਂ ਨੇ ਹੋਰ ਸਾਨੂੰ ਜਿਹੜਾ ਦੇਣ ਦਾ ਵਾਅਦਾ ਕੀਤਾ, ਉਹਦੀ ਵੀ ਆਪਾਂ ਪ੍ਰਪੋਜ਼ਲ ਬਣਾ ਕੇ ਭੇਜ ਦਿੱਤੀ। ਜਦੋਂ ਤਿੰਨ ਕਰੋੜ ਰੁਪਈਆ ਹੋਰ ਸਾਡੀ ਨਗਰ ਕੌਂਸਲ ਨੂੰ ਮਿਲ ਜੂਗਾ, ਉਦੋਂ ਵੀ ਆਪਾਂ ਉਹਦੀ ਜਿਹੜੀ ਖੁਸ਼ਖਬਰੀ ਹੈ ਲੋਕਾਂ ਨੂੰ ਦੇਵਾਂਗੇ। ਸੋ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਣੇ ਇੱਥੇ ਆਏ ਹੋ। ਜੇ ਕਿਸੇ ਦਾ ਕੋਈ ਸਵਾਲ ਹੈ ਤਾਂ।
ਘੁੰਮਣ ਭਾਜੀ, ਇੱਕ MLA ਸਾਹਿਬ ਮੋਤੀ ਨਗਰ ਆ, ਉੱਥੇ ਬੱਸ ਸਪਲਾਈ ਪਈ ਜ਼ਰੂਰ ਆ, ਜਦੋਂ ਪਾਣੀ ਖੋਲਦੇ ਆ ਤੇ ਪਾਈਪਾਂ ਟੁੱਟ ਕੇ ਸੜਕਾਂ ਖਰਾਬ ਹੁੰਦੀਆਂ, ਪਾਣੀ ਅਜੇ ਤੱਕ ਨਹੀਂ ਆਇਆ ਉੱਥੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਗੱਲ ਨਹੀਂ, ਜਿੱਥੇ ਸਾਡੀ, ਕਿਉਂਕਿ ਸਾਡੇ ਕੋਲ ਫੰਡ ਬਹੁਤ ਪਏ ਹੋਏ ਨੇ, ਕੰਮ ਅਸੀਂ ਕਰ ਰਹੇ ਹਾਂ। ਮੋਤੀ ਨਗਰ ਆਪਾਂ ਅੱਜ ਹੀ ਐਸਡੀ ਸਾਹਿਬ ਨੂੰ ਕਹਿ ਕੇ ਜੇ ਕਿਸੇ ਨੂੰ ਲੋੜ ਹੈਗੀ ਆ ਉੱਥੇ ਵਾਟਰ ਸਪਲਾਈ ਨਵੀਂ ਪਾਉਣ ਦੀ, ਉੱਥੇ ਪਾ ਦਿੱਤੀ।
ਕਿਉਂਕਿ ਕਾਫੀ ਚਿਰ ਦੀ ਮੰਗ ਆ ਲੋਕਾਂ ਦੀ।
ਇੱਕ ਸਰ
ਬਿਲਕੁਲ ਪੂਰੀ ਕਰਾਂਗੇ ਮੰਗ।
ਇੱਕ MLA ਸਾਹਿਬ, ਜਿਹੜੀ ਭੱਟੀ ਦੇ ਪਿੰਡ ਦੀ ਸੜਕ ਹੈਗੀ ਜਿੱਥੋਂ ਨਿਰੰਕਾਰੀ ਭਵਨ ਬਣਿਆ ਹੈ, ਉਹ ਵੀ ਬੜੀ ਚਿਰ ਦੀ ਮੰਗ ਹੈਗੀ ਹੈ।
ਉਹ ਦੋਨੋਂ ਸੜਕਾਂ ਦੇ ਟੈਂਡਰ ਲਗਾ ਦਿੱਤੇ ਗਏ ਪੀਡਬਲਯੂਡੀ ਡਿਪਾਰਟਮੈਂਟ ਦੇ ਵੱਲੋਂ, ਉਹਦਾ ਜਿਹੜਾ ਕੰਮ ਆ ਆਪਾਂ ਇਸੇ ਮਹੀਨੇ ਦੇ ਵਿੱਚ ਸ਼ੁਰੂ ਕਰ ਦਵਾਂਗੇ।
ਠੀਕ ਹੈ ਜੀ।
ਔਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਵੱਲੋਂ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਵੀ ਉਸ ਸੜਕ ਨੂੰ ਫੰਡ ਦਿੱਤੇ ਗਏ।
ਠੀਕ ਹੈ, ਠੀਕ ਹੈ ਜੀ।
ਜਿੱਥੇ ਸੜਕ ਜਿੱਥੇ ਬਾਰਾਂ ਜਾਂ ਤੇਰਾਂ ਫੁੱਟ ਜਾਂ ਚੌਦਾਂ ਫੁੱਟ ਬਣਨੀ ਆ, ਬਿਲਕੁਲ ਉਹਨਾਂ ਦੇ ਫੰਡਾਂ ਦੇ ਨਾਲ ਇਹ ਜਿਹੜੀ ਸੜਕ ਹੈ ਬਾਈ ਫੁੱਟ ਦੀ ਬਣਾ ਕੇ ਬਿਲਕੁਲ ਕੰਧ ਨਾਲ ਕੰਧ ਜੋੜ ਕੇ ਜਿਹੜੀ ਸੜਕ ਹੈ ਬਣਾਈ ਹੈ।
ਹਾਂਜੀ, ਠੀਕ ਹੈ।
ਇੱਕ MLA ਸਾਹਿਬ ਉਹ ਧਿਆਨ ਧਿਆਨ ਚ ਦਈਏ, ਬਲਕਰਾਜ ਚੌਂਕ ਦੇ ਨਾਲ ਜਿਹੜਾ ਸਿਵਲ ਹਸਪਤਾਲ ਹੈਗਾ ਡੰਗਰਾਂ ਦਾ, ਉੱਥੋਂ ਰਸਤਾ ਜਾਂਦਾ ਬੱਸ ਸਟੈਂਡ ਨੂੰ, ਉੱਥੇ ਬੱਚੇ ਸਕੂਲਾਂ 'ਚ ਜਾਂਦੇ ਆ, ਉੱਥੇ ਫੋਰ ਵੀਲਰ ਆਉਂਦੇ ਆ, ਉਹਦਾ ਨੋ ਐਂਟਰੀ ਕੀਤੀ ਜਾਵੇ, ਕੋਈ ਵੱਡਾ ਹਾਦਸਾ ਨਾ ਹੋ ਸਕੇ।
ਅਸੀਂ ਤਾਂ ਵੈਸੇ ਉੱਥੇ ਟੂ ਵੀਲਰ ਹੀ ਜਾ ਰਹੇ ਆ, ਫੋਰ ਵੀਲਰ ਕੋਈ ਨਹੀਂ ਜਾ ਰਿਹਾ ਉੱਥੇ।
ਕਾਰਾਂ ਵੀ ਲੰਘਦੀ ਹੈ ਜੀ, ਹੋਰ ਵੀ ਹੈਗੇ ਆ।
ਕੋਈ ਗੱਲ ਨਹੀਂ, ਵੇਖ ਲੈਂਦੇ, ਚੈੱਕ ਕਰਾ ਦਿੰਦੇ ਆ। ਵੈਸੇ ਤਾਂ ਉੱਥੇ ਬਲੌਕੇਜ ਕੀਤੀ ਗਈ।
ਇੱਕ ਇੱਕ ਆਰਜੀ ਰਸਤਾ ਬਣਾ ਦਿਓ ਨੀਚੇ ਸਾਈਡ ਤੋਂ ਨਗਰ ਬਲਾਕ ਸੰਮਤੀ ਵਾਲੀ ਜਗ੍ਹਾ ਆਰ ਜੀ ਵਨ ਜੇ ਜਿਹੜਾ।
ਸਾਡੀ ਬਲਾਕ ਸੰਮਤੀ ਇਸ ਵੇਲੇ ਭੰਗ ਆ। ਬਲਾਕ ਸੰਮਤੀ ਦੀ ਨਵੀਂ ਹੁਣ ਜਿਹਦਾ ਇਲੈਕਸ਼ਨ ਹੋਣ ਤੋਂ ਬਾਅਦ ਜਦੋਂ ਨਵੀਂ ਕਮੇਟੀ ਬਣੂਗੀ ਬਲਾਕ ਸੰਮਤੀ, ਅਸੀਂ ਜਿਹੜੀ ਨਕਸ਼ਾ ਸਾਰਾ ਉਹਦਾ ਬਣਾ ਲਿਆ, ਜਿਹੜੀ ਜਗ੍ਹਾ ਕਚਹਿਰੀ ਵਾਲੀ ਖਾਲੀ ਹੋਈ ਪਈ ਹੈ ਔਰ ਉਹਦੇ ਵਿੱਚ ਬਹੁਤ ਸੋਹਣੀ ਮਾਰਕੀਟ, ਪਾਰਕ, ਪਾਰਕਿੰਗ ਦੀ ਰੇਹੜੀ ਮਾਰਕੀਟ, ਸਾਰਾ ਕੁਝ ਉਹਦੇ ਵਿੱਚ ਆਪਾਂ ਅਹ, ਬਣਾ ਰਹੇ ਹਾਂ ਔਰ ਬਹੁਤ ਜਲਦੀ ਉਹਦੇ ਨਾਲ ਹੀ ਆਪਾਂ ਜਿਹੜਾ ਰਸਤਾ ਜਿਹੜੀ ਤੁਸੀਂ ਮੰਗ ਕਰ ਰਹੇ ਉਹ ਬਣਾਵਾਂਗੇ।
ਇੱਕ ਨਾ ਸਰ MLA ਸਾਹਿਬ ਇੱਕ ਬੇਨਤੀ ਹੈਗੀ ਹੈ, ਜਿਹੜੀ ਇਹ ਨਾ ਅੱਡਾ ਇੰਚਾਰਜਾਂ ਨੂੰ ਜ਼ਰੂਰ ਇੱਕ ਨਿਰਦੇਸ਼ ਜਾਰੀ ਕੀਤੇ ਹੈ, ਕਿਉਂਕਿ ਬੱਸਾਂ ਜਿਹੜੀਆਂ ਪ੍ਰਾਈਵੇਟ ਨਾ ਬਹੁਤ ਜਿਹੜੀਆਂ ਨੈਸ਼ਨਲ ਹਾਈਵੇ ਤੇ ਖੜੀਆਂ ਹੁੰਦੀਆਂ, ਜਿਹੜੀਆਂ ਕਈ ਵਾਰੀ ਕਹਿ ਚੁੱਕੇ ਪਰ ਉਹਨਾਂ ਤੇ ਅਸਰ ਨਹੀਂ ਹੋ ਰਿਹਾ। ਉਹਨਾਂ ਦੇ ਵਾਸਤੇ ਵੀ ਥੋੜ੍ਹਾ ਕੀਤਾ ਜਾਵੇ, ਕਿਉਂਕਿ ਇੱਕ ਤਾਂ ਜਿਹੜੇ ਇਹ ਇਲੈਕਟ੍ਰੋਨਿਕ ਜਿਹੜੇ ਹੈਗੇ ਆ ਟੈਂਪੂ ਵਗੈਰਾ ਹੈਗੇ, ਇਹ ਇਹ ਜੀਟੀ ਰੋਡ ਤੇ ਬੜੇ ਖੜੇ ਹੁੰਦੇ ਜਾਂ ਨੈਸ਼ਨਲ ਹਾਈਵੇ ਤੇ ਬਹੁਤ ਖੜੇ ਹੋ ਰਹੇ ਆ, ਕਾਰਨ ਬਣ ਰਹੇ ਆ ਇਹ ਸਮੱਸਿਆ ਦਾ।
ਕੀਤੀ ਹੋਈ ਸਖਤੀ ਦਾ ਕਰ ਰਹੇ ਹਾਂ, ਚਲਾਨ ਵੀ ਕੀਤੀ ਹੈ।
ਹਾਂਜੀ, ਓਕੇ, ਹਾਂਜੀ,
ਪਿੱਛੇ ਜਿਹਾ ਲੋਕਲ ਹਸਪਤਾਲ ਦਾ ਐਕਸੀਡੈਂਟ ਹੋਇਆ, ਬੜਾ ਭਿਅੰਕਰ ਐਕਸੀਡੈਂਟ ਸੀਗਾ। ਉਸ ਤੋਂ ਬਾਅਦ ਲਗਾਤਾਰ ਜਿਹੜੀ ਸਖਤੀ ਆ ਉਹ ਕੀਤੀ ਗਈ ਹੈ ਔਰ ਜਾਰੀ ਰਹੂਗੀ ਸਖਤੀ।
ਠੀਕ ਹੈ।